ਤੁਹਾਡੇ ਸਰੀਰ ਦੇ ਵਿੱਚ ਚੁਸਤੀ, ਫੁਰਤੀ, ਤੰਦਰੁਸਤੀ ਛਾਲਾਂ ਮਾਰਨ ਲੱਗੇਗੀ। ਖਾਸ ਕਰਕੇ ਇਹ ਨੁਸਖਾ ਬੰਦਿਆਂ ਤੇ ਤਾਂ ਕੰਮ ਕਰੇਗਾ ਹੀ ਕਰੇਗਾ, ਪਰ ਸਾਡੀਆਂ ਭੈਣਾਂ ਵਾਸਤੇ ਇਹ ਬੜਾ ਅਸਰਦਾਰ ਸਾਬਿਤ ਹੋ ਸਕਦਾ ਹੈ।
ਉਹਨਾਂ ਨੇ ਮੈਨੂੰ ਭੇਜਿਆ ਵੀ ਉਹਨਾਂ ਦੇ ਵੀ ਉਹਨਾਂ ਨੇ ਪੀੜਾਂ ਕਰਕੇ ਉਹਨਾਂ ਨੇ ਕਹਿੰਦੇ ਤੁਸੀਂ ਉੱਥੋਂ ਲਓ ਦਵਾਈ।
ਹੂੰ ਹੂੰ
ਤਕਰੀਬਨ ਮੈਨੂੰ ਹੋ ਗਏ ਆ ਮਹੀਨੇ ਤੋਂ ਉੱਪਰ ਹੋ ਗਈ ਦਵਾਈ ਲਈ ਲੈਂਦੇ ਨੂੰ।
ਠੀਕ ਹੈ।
ਹੁਣ ਇਸ ਵਕਤ ਨਹੀਂ ਤਾਂ ਰਾਤ ਨੂੰ ਸੌਂ ਨਹੀਂ ਸੀ ਸਕਦਾ ਜੀ ਮੈਂ ਬਿਲਕੁਲ ਹੀ।
ਅੱਛਾ।
ਹਾਂ ਬਿਲਕੁਲ, ਹੁਣ ਇਸ ਵਕਤ ਵਧੀਆ ਸੌਂਦੇ ਵੀ, ਵਧੀਆ ਕੰਮ ਵੀ ਕਰਦੇ ਆ।
ਇਹ ਫਰੂਕੀ ਸਾਹਿਬ, ਅੱਜ ਆਪਾਂ ਨੁਸਖਾ ਦੇਵਾਂਗੇ ਸਰੀਰਕ ਕਮਜ਼ੋਰੀ ਵਾਸਤੇ।
ਹੂੰ
ਜਿਹੜੇ ਆਪਣੇ ਭੈਣ ਜਾਂ ਭਰਾ ਮਹਿਸੂਸ ਕਰਦੇ ਵੀ ਸਾਨੂੰ ਸਰੀਰ ਦੇ ਵਿੱਚ ਕਮਜ਼ੋਰੀ ਹੈ, ਸਾਡੀਆਂ ਹੱਡੀਆਂ ਦਰਦ ਕਰ ਰਹੀਆਂ ਜਾਂ ਬਹੁਤ ਜ਼ਿਆਦਾ ਲੇਜ਼ੀਨੈਸ ਮਹਿਸੂਸ ਕਰ ਰਹੇ ਹਾਂ ਅਸੀਂ, ਉਹਨਾਂ ਦੇ ਅਸੀਂ ਭਰਪਾਈ ਲਈ ਇਹ ਨੁਸਖਾ ਅੱਜ ਦੇਵਾਂਗੇ।
ਜੀ।
ਖੂਨ ਗਾੜਾ ਸੀ, ਲੀਵਰ ਫੈਟੀ ਸੀ ਤੇ ਅੰਗਰੇਜ਼ੀ ਦਵਾਈਆਂ ਬਹੁਤ ਖਾਧੀਆਂ ਤੇ ਪਰ ਨਹੀਂ ਸੈੱਟ ਆਇਆ ਕੰਮ ਜੀ, ਤੇ ਪਰ ਡਾਕਟਰ ਸਾਹਿਬ ਨੇ ਠੀਕ ਕਰਤਾ ਜੀ ਸਾਨੂੰ ਬੂੰਦਾਂ ਵਾਲੀ ਦਵਾਈ ਨਾਲ ਜੀ।
ਅੱਛਾ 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 ਅੱਛਾ, ਕਿਵੇਂ ਠੀਕ ਕੀਤਾ?
ਇਹ ਵੀ ਜਿਹੜਾ ਐਨਰਜੀ ਦਾ ਪਾਵਰ ਹਾਊਸ ਹੈ। ਸਾਡੀ ਕੰਪਲੀਟ ਸਟੈਮਨਾ ਕੇਅਰ ਦੇ ਨਾਂ ਤੇ ਕਿੱਟ ਬਣਾਈ ਗਈ ਹੈ। ਸਾਡੇ ਜਿੱਦਾਂ ਭੈਣਾਂ ਵੀ ਭਰਾ ਵੀ ਇਹਨੂੰ ਵਰਤ ਕੇ ਜਿਹੜੀ ਆਪਦੀ ਸਰੀਰ ਦੀ ਕਮਜ਼ੋਰੀ ਦੂਰ ਕਰ ਸਕਦੇ ਆ।
ਜੀ।
ਬਿਲਕੁਲ ਨੈਚੁਰਲ ਹੋਊਗੀ, ਪਲਾਂਟ ਬੇਸਡ ਹੋਊਗੀ।
ਮੇਰਾ ਨਾ ਬਲੱਡ ਵੱਧਦਾ ਸੀ ਬੜਾ ਅਤੇ ਵੱਧਦਾ ਸੀ, ਹਾਂਜੀ।
ਅੱਛਾ, ਵੱਧਦਾ ਸੀ ਬਲੱਡ? ਬੀਪੀ ਵੱਧਦਾ ਸੀ। ਅੱਛਾ
ਅਤੇ ਇੰਗਲਿਸ਼ ਦਵਾਈਆਂ ਅੰਗਰੇਜ਼ੀ ਬੜੀਆਂ ਖਾਂਦੇ ਰਹੇ, ਕੋਈ ਫਰਕ ਨਹੀਂ ਪਿਆ ਅਤੇ ਫਿਰ ਇੱਥੇ ਆਏ ਸੀ। ਸਾਡੇ ਰਿਸ਼ਤੇਦਾਰਾਂ ਨੇ ਦੱਸਿਆ ਸੀ ਨਾ, ਮੋਗੇ ਹੀ ਰਹਿੰਦੇ ਆ, ਟੀਚਰ ਕਲੋਨੀ 'ਚ।
ਅੱਛਾ ਅੱਛਾ ਜੀ
ਅਤੇ ਹੁਣ ਇੱਥੋਂ ਖਾਂਦੇ ਦਵਾਈ, ਮੈਂ ਵੀਹ ਕੁ ਦਿਨ ਖਾਧੀ,
ਅੱਛਾ ਜੀ,
ਹੁਣ ਠੀਕ ਆ ਅੱਗੇ ਨਾਲੋਂ।
ਇਹ ਕਿੱਟ ਬਣੀ ਹੈ ਸਾਡੀ ਆ, ਦੇਖੋ, energy complete multi vitamin kit ਹੈ। ਐਨਰਜੀ ਬੂਸਟ ਆਈ ਤੋਂ ਲੈ ਕੇ ਬੋਨ health, ਸਟ੍ਰੈਸ ਨੂੰ ਹੀ ਦੂਰ ਕਰਦੀ ਹੈ ਕਿੱਟ।
ਠੀਕ ਹੈ ਜੀ,
ਹਾਂਜੀ, ਕਾਫੀ ਸਾਰਾ ਇਹਦਾ ਜਿਹੜਾ ਰਿਜ਼ਲਟ ਵੇਖਣ ਨੂੰ ਮਿਲਿਆ ਸੀ। ਇੱਕ ਚਮਚਾ ਹਲਕਾ ਜਿਹਾ ਭਰ ਕੇ ਲੈ ਲੈਣਾ।
ਠੀਕ
ਜੇ ਸਵੇਰ ਅਸੀਂ ਖਾਣਾ ਵਗੈਰਾ ਖਾ ਲਿਆ, ਇੱਕ ਘੰਟੇ ਬਾਅਦ ਵੀ ਆਪਾਂ ਲੈ ਸਕਦੇ ਹਾਂ ਤੇ ਸ਼ਾਮ ਨੂੰ ਵੀ ਇਦਾਂ ਲੈਣਾ।
ਠੀਕ ਹੈ।
ਜਦੋਂ ਇਹ ਨੁਸਖਾ ਆਪਾਂ ਲੈ ਲਿਆ ਦੁੱਧ ਨਾਲ, ਫਿਰ ਇੱਕ ਘੰਟਾ ਕੁਝ ਨਹੀਂ ਖਾਣਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਜੋ ਨੁਸਖਾ, ਜੋ ਫਾਰਮੂਲਾ health ਕੇਅਰ ਮੋਗਾ ਦੇ ਜਿਹੜੇ ਡਾਕਟਰ ਹੈਗੇ ਨੇ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ, ਜੋ ਤੁਹਾਡੇ ਨਾਲ ਸਾਂਝਾ ਕਰਨਗੇ, ਉਸ ਤੋਂ ਬਾਅਦ ਤੁਹਾਡੇ ਸਰੀਰ ਦੇ ਵਿੱਚ ਚੁਸਤੀ, ਫੁਰਤੀ, ਤੰਦਰੁਸਤੀ ਛਾਲਾਂ ਮਾਰਨ ਲੱਗੇਗੀ। ਖਾਸ ਕਰਕੇ ਇਹ ਨੁਸਖਾ ਬੰਦਿਆਂ ਤੇ ਤਾਂ ਕੰਮ ਕਰੇਗਾ ਹੀ ਕਰੇਗਾ, ਪਰ ਸਾਡੀਆਂ ਭੈਣਾਂ ਵਾਸਤੇ ਇਹ ਬੜਾ ਅਸਰਦਾਰ ਸਾਬਿਤ ਹੋ ਸਕਦਾ। ਕੀ ਨੁਸਖਾ ਹੈ, ਕੀ ਫਾਰਮੂਲਾ ਹੈ, ਔਰ ਉਹਨਾਂ ਭੈਣਾਂ ਲਈ ਤਾਂ ਇਹ ਰਾਮਬਾਣ ਇਲਾਜ ਨੁਸਖਾ ਹੈਗਾ ਜਿਹੜੀਆਂ ਭੈਣਾਂ ਹਮੇਸ਼ਾ ਥੱਕੀਆਂ ਥੱਕੀਆਂ ਮਹਿਸੂਸ ਕਰਦੀਆਂ ਨੇ, ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਹਰ ਰੋਜ਼ ਰਾਤ ਨੂੰ ਇਹ ਸੋਚ ਕੇ ਸੌਂਦੀਆਂ ਨੇ ਕਿ ਮੈਂ ਸਵੇਰੇ ਉੱਠਾਂਗੀ, ਸੈਰ ਕਰਾਂਗੀ, ਸਾਰੇ ਕੰਮ ਫਟਾਫਟ ਕਰਾ ਕਰਾਂਗੀ, ਪਰ ਜਿਵੇਂ ਹੀ ਸਵੇਰ ਹੁੰਦੀ ਹੈ ਨਾ ਉੱਠਣ ਦੀ ਤਾਕਤ, ਨਾ ਕੋਈ ਕੰਮ ਕਰਨ ਦੀ ਪਾਵਰ, ਨਾ ਸ਼ਕਤੀ। ਸੋ ਇਹ ਸਾਰੀਆਂ ਚੀਜ਼ਾਂ ਦਾ ਇੱਕੋ ਹੀ ਜਿਹੜਾ ਅਸੀਂ ਕਹਿ ਲਈਏ ਕਿ ਹੱਲ ਹੈ ਘਰੇਲੂ ਨੁਸਖੇ। ਛੋਟੇ ਛੋਟੇ ਬੀਜ ਹੈਗੇ ਨੇ, ਡਾਕਟਰ ਸੁਰਿੰਦਰਪਾਲ ਜੀ ਨੇ ਰੱਖੇ ਹੋਏ ਨੇ। ਇਹਨਾਂ ਜ਼ਰੀਏ ਹੀ ਅੱਜ ਉਹਨਾਂ ਭੈਣਾਂ ਦਾ ਅਸੀਂ ਸਾਰਾ ਸਿਸਟਮ ਸੈੱਟ ਕਰਨ ਵਾਲੇ ਹਾਂ, ਚੁਸਤੀ ਵਾਲਾ, ਫੁਰਤੀ ਵਾਲਾ, ਜੋ ਥੱਕੀਆਂ ਥੱਕੀਆਂ ਮਹਿਸੂਸ ਕਰਦੀਆਂ ਨੇ। ਔਰ ਜਿਹੜੇ ਸਾਡੇ ਭਰਾ ਅਸੀਂ ਕਿ ਉਹ ਬਹੁਤਿਆਂ ਨੂੰ ਇਹ ਹੁੰਦਾ ਜੀ ਇਹ ਤਾਂ ਦਲਿੱਦਰ ਨਹੀਂ ਖਾ ਲਿਆ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ haqeeqat tv punjabi ਤੇ।
ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ ਤੇ ਸਾਰੇ ਦਰਸ਼ਕਾਂ ਦਾ ਜੀ।
ਅੱਛਾ ਡਾਕਟਰ ਸਾਹਿਬ, ਇਹ ਕੀ ਨੁਸਖਾ ਹੈ ਜੀ?
ਇਹ ਫਰੂਕੀ ਸਾਹਿਬ ਅੱਜ ਆਪਾਂ ਨੁਸਖਾ ਦੇਵਾਂਗੇ ਸਰੀਰਕ ਕਮਜ਼ੋਰੀ ਵਾਸਤੇ।
ਹੂੰ
ਜਿਹੜੇ ਆਪਣੇ ਭੈਣ ਜਾਂ ਭਰਾ ਮਹਿਸੂਸ ਕਰਦੇ ਵੀ ਸਾਨੂੰ ਸਰੀਰ ਦੇ ਵਿੱਚ ਕਮਜ਼ੋਰੀ ਹੈ, ਸਾਡੀਆਂ ਹੱਡੀਆਂ ਦਰਦ ਕਰ ਰਹੀਆਂ ਜਾਂ ਬਹੁਤ ਜ਼ਿਆਦਾ ਲੇਜ਼ੀਨੈਸ ਮਹਿਸੂਸ ਕਰ ਰਹੇ ਹਾਂ ਅਸੀਂ, ਉਹਨਾਂ ਦੇ ਅਸੀਂ ਭਰਪਾਈ ਲਈ ਇਹ ਨੁਸਖਾ ਅੱਜ ਦੇਵਾਂਗੇ।
ਜੀ, ਕੀ ਬਾਤ, ਕੀ ਬਾਤ।
ਹਾਂਜੀ
ਅੱਛਾ, ਇਹ ਇਹ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਇੱਥੇ ਅਲਸੀ ਰੱਖੀ ਹੈ, ਹਲੀਨ ਹੈਗੇ ਨੇ ਬੀਜ, ਔਰ ਇਹ ਚਿੱਟੇ ਤਿਲ ਨੇ। ਇਹ ਤਿਲਾਂ ਦੇ ਜ਼ਰੀਏ ਸਾਰੇ ਸਿਸਟਮ ਸੈੱਟ ਕਰੋਗੇ?
ਬਿਲਕੁਲ ਬਿਲਕੁਲ ਜੀ, ਇਹ ਐਨਰਜੀ ਦਾ ਪਾਵਰ ਹਾਊਸ ਆ ਤਿੰਨੇ ਚੀਜ਼ਾਂ। ਇਹਨਾਂ ਦਾ ਡਿਟੇਲ 'ਚ ਵੀ ਆਪਾਂ ਦਰਸ਼ਕਾਂ ਨੂੰ ਜਾਣਕਾਰੀ ਦੇਵਾਂਗੇ ਵੀ ਇਹਨਾਂ 'ਚ ਕੀ ਕੀ ਨਿਊਟ੍ਰੀਸ਼ਨ ਵੈਲਿਊ ਹੈ, ਕਿੱਦਾਂ ਕਿੱਦਾਂ ਕਮਜ਼ੋਰੀ ਨੂੰ ਦੂਰ ਕਰ ਸਕਦੇ ਆ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਹੈ ਜਿਹੜਾ ਇਸ ਵੇਲੇ ਜਿਹੜੀ ਕਮਜ਼ੋਰੀ ਹੈ, ਜਾਂ ਅਸੀਂ ਇਹ ਕਹਿ ਲਈਏ ਕਿ ਹੱਡੀਆਂ 'ਚ ਜਾਨ ਜੇ ਨਹੀਂ ਰਹਿੰਦੀ, ਅਸੀਂ ਕਹਿੰਦੇ ਹੱਡੀਆਂ ਦਰਦ ਕਰਦੀਆਂ ਨੇ, ਹੱਡੀਆਂ 'ਚ ਜਾਨ ਜੇ ਨਹੀਂ ਹੈਗੀ, ਉੱਠਣ ਦੀ ਤਾਕਤ ਜੇ ਨਹੀਂ ਹੈਗੀ, ਦਿਲ ਕਰਦਾ ਮੰਜੇ 'ਤੇ ਹੀ ਪਏ ਰਹੀਏ, ਤੇ ਇਹ ਅਲਾਮਤਾਂ ਮਤਲਬ ਸ਼ੁਰੂਆਤ ਕਿਵੇਂ ਹੁੰਦੀ ਹੈ, ਕਿਹੜੀ ਕਿਹੜੇ ਲੱਛਣ ਸਾਨੂੰ ਮਿਲਦੇ ਨੇ ਪਹਿਲਾਂ? ਜੇਕਰ ਅਸੀਂ ਕਹਿ ਲਈਏ ਕਿ ਕੋਈ ਕੈਲਸ਼ੀਅਮ ਦੀ ਘਾਟ ਆ ਗਈ ਜਾਂ ਕੋਈ ਖੂਨ ਦੀ ਕਮੀ ਆ ਗਈ ਜਾਂ ਫਿਰ ਥੱਕੇ ਥੱਕੇ ਸਰੀਰ, ਇਹ ਅਲਾਮਤਾਂ ਕੀ ਹੁੰਦੀਆਂ ਨੇ?
ਅਲਾਮਤਾਂ ਕਮਜ਼ੋਰੀ ਦੀਆਂ ਫਰੂਕੀ ਸਾਹਿਬ ਅਲੱਗ-ਅਲੱਗ ਐਂਗਲ ਤੋਂ ਦੇਖੀਆਂ ਜਾ ਸਕਦੀਆਂ। ਸਰੀਰ ਦੇ ਵਿੱਚ ਜਿੱਦਾਂ ਲੱਛਣ ਮਹਿਸੂਸ ਹੁੰਦੇ ਨੇ ਵੀ ਸਰੀਰ 'ਚ ਦਰਦਾਂ ਸ਼ੁਰੂ ਹੋ ਜਾਂਦੀਆਂ, ਨਜ਼ਰ ਕਮਜ਼ੋਰ ਹੋ ਜਾਵੇ ਤੇ ਹੱਡੀਆਂ ਦੀ ਕਮਜ਼ੋਰੀ ਹੋ ਜਾਵੇ, ਜਿੱਦਾਂ ਜਿਸਮ ਦਾ ਢਿੱਲੇ ਪੈ ਜਾਣਾ ਵੀ ਜਿੱਦਾਂ ਝੁਰੜੀਆਂ ਮੂੰਹ ਤੇ ਦਿਸਣੀਆਂ, ਉਹਨੂੰ ਆਪਾਂ ਯਾਦਦਾਸ਼ਤ ਕਮਜ਼ੋਰ, ਜਾਂ ਜਿੱਦਾਂ ਤੁਰਨ ਫਿਰਨ ਵੇਲੇ ਸਾਨੂੰ ਮੁਸ਼ਕਲ ਆਉਂਦੀ, ਪੈਰ ਘਸੀਟ ਘਸੀਟ ਕੇ ਤੁਰਦੇ ਜਿਹੜੇ ਆਪਣੇ ਭੈਣ ਭਰਾ, ਛੂ ਜਦੋਂ ਖੂਨ ਦੀ ਘਾਟ ਹੋਵੇ, ਤੁਰਨ ਫਿਰਨ 'ਚ ਦੀ ਤਾਕਤ ਥੋ ਥੋੜ੍ਹੀ ਰਹਿ ਜਾਵੇ ਜਾਂ ਬਿਲਕੁਲ ਖਤਮ ਹੋ ਜਾਵੇ, ਚੱਕਰ ਆਉਣੇ, ਇਹ ਸਾਰੀਆਂ ਜਿਹੜੀਆਂ ਅਲਾਮਤਾਂ ਕਮਜ਼ੋਰੀ ਦੀਆਂ ਹੀ ਹੁੰਦੀਆਂ ਫਰੂਕੀ ਸਾਹਿਬ।
ਹੂੰ ਠੀਕ ਹੈ। ਹੂੰ ਠੀਕ ਹੈ, ਠੀਕ ਹੈ। ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਕਿ ਜਿਹੜਾ ਇਹ ਤੁਹਾਡਾ ਨੁਸਖਾ, ਇਹ ਫਾਰਮੂਲਾ ਉਹਨਾਂ ਸਾਡੀਆਂ ਭੈਣਾਂ ਤੇ ਅਸਰ ਕਰੇਗਾ ਜਾਂ ਸਾਡੇ ਉਹਨਾਂ ਭਰਾਵਾਂ ਤੇ ਅਸਰ ਰੱਖੇਗਾ ਜਿਨ੍ਹਾਂ ਨੇ ਕੋਈ ਆਪਰੇਸ਼ਨ ਕਰਵਾਇਆ ਤੇ ਆਪਰੇਸ਼ਨ ਕਰਵਾਉਣ ਤੋਂ ਪਹਿਲਾਂ ਸਰੀਰ ਬਿਲਕੁਲ ਚੁਸਤ ਫੁਰਤ ਸੀ, ਅਚਾਨਕ ਪ੍ਰੋਬਲਮ ਆਈ ਤੇ ਉਸ ਤੋਂ ਬਾਅਦ ਸਰੀਰ ਜਮੀ ਬੈਠ ਗਿਆ?
ਹਾਂਜੀ ਹਾਂਜੀ ਫਰੂਕੀ ਸਾਹਿਬ, ਕਿਸੇ ਤਰ੍ਹਾਂ ਦਾ ਕੋਈ ਆਪਰੇਟ ਕਰਵਾ ਲਈਏ ਆਪਾਂ ਤੇ ਉਹਦੇ ਸਟੇਰੋਇਡ ਕੈਮੀਕਲ ਜਦੋਂ ਉਹ ਅੰਦਰ ਜਾਂਦਾ ਆਪਣੇ, ਜਾਂ ਕਿਸੇ ਤਰ੍ਹਾਂ ਦਾ ਇੰਜੈਕਸ਼ਨ ਲਗਾਉਂਦੇ ਨੇ, ਉਹਦੇ ਤੋਂ ਬਾਅਦ ਜਿਹੜੀ ਕਮਜ਼ੋਰੀ ਆ ਜਾਂਦੀ ਹੈ ਸਰੀਰ ਵਿੱਚ, ਉਹਨੂੰ ਵੀ ਇਹ ਠੀਕ ਕਰੂਗਾ, ਨਾਲ ਦੀ ਨਾਲ ਤਾਕਤ ਭਰੂਗਾ। ਦੂਸਰੇ ਤੀਸਰੇ ਦਿਨ ਜਿੱਦਾਂ ਜਿੱਦਾਂ ਨੁਸਖਾ ਲੈਣਗੇ ਤਾਕਤ ਮਹਿਸੂਸ ਹੋਊਗੀ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਚੀਜ਼ ਹੈਗੀ ਹੈ ਤੇ ਇਹ ਜਿਹੜਾ ਤੁਸੀਂ ਇਹ ਕਿੱਟ ਇੱਥੇ ਰੱਖੀ ਹੈ, ਇਹ ਕਿੱਟ ਕੀ ਕੰਮ ਕਰੂਗੀ?
ਇਹ ਕਿੱਟ ਫਰੂਕੀ ਸਾਹਿਬ ਇੱਕ ਨੈਚੁਰਲ ਐਨਰਜੀ ਦਾ ਪਾਵਰ ਹਾਊਸ ਆ। ਜਿੱਦਾਂ ਆਪਾਂ ਹਰ ਵਾਰੀ ਨੁਸਖਾ ਵੀ ਦਿੰਦੇ ਆ, ਜਿੱਦਾਂ ਕੋਈ ਭੈਣ ਭਰਾ ਆਪਣਾ ਨੁਸਖਾ ਯੂਜ਼ ਕਰਕੇ ਵੀ ਠੀਕ ਹੋ ਸਕਦਾ, ਜਾਂ ਜਿੰਨਾਂ ਕੋਲ ਟਾਈਮ ਦੀ ਕਮੀ, ਹਰ ਵਾਰੀ ਆਪਾਂ ਇੱਕ ਨੈਚੁਰਲ ਟਰੀਟਮੈਂਟ ਵੀ ਦਿੰਦੇ ਆ। ਇਹ ਵੀ ਜਿਹੜਾ ਐਨਰਜੀ ਦਾ ਪਾਵਰ ਹਾਊਸ ਹੈ। ਸਾਡੀ ਕੰਪਲੀਟ ਸਟੈਮਨਾ ਕੇਅਰ ਦੇ ਨਾਂ ਤੇ ਕਿੱਟ ਬਣਾਈ ਗਈ ਹੈ। ਸਾਡੇ ਜਿੱਦਾਂ ਭੈਣਾਂ ਵੀ ਭਰਾ ਵੀ ਇਹਨੂੰ ਵਰਤ ਕੇ ਜਿਹੜੀ ਆਪਦੀ ਸਰੀਰ ਦੀ ਕਮਜ਼ੋਰੀ ਦੂਰ ਕਰ ਸਕਦੇ ਆ। ਬਿਲਕੁਲ ਨੈਚੁਰਲ ਹੋਊਗੀ, ਪਲਾਂਟ ਬੇਸਡ ਹੋਊਗੀ, ਜਿੱਦਾਂ ਪਲਾਂਟ ਦੇ ਅਰਕ ਕੱਢੇ ਆ। ਸਰੀਰ ਸਰੀਰ ਦੀ ਕਮਜ਼ੋਰੀ ਕਰਨ ਨੂੰ ਠੀਕ ਕਰਨ ਵਾਸਤੇ ਰਾਮਬਾਣ ਸਾਬਤ ਹੋਊਗੀ ਇਹ ਕਿੱਟ।
ਠੀਕ ਹੈ, ਠੀਕ ਹੈ। ਤੇ ਜਿਹੜੀ ਕਮਜ਼ੋਰੀ ਕਈ ਵਾਰ ਡਾਕਟਰ ਸਾਹਿਬ ਦਵਾਈਆਂ ਖਾਣ ਨਾਲ ਵੀ ਕਮਜ਼ੋਰੀ ਫੀਲ ਕਰਨ ਲੱਗ ਜਾਂਦਾ ਬੰਦਾ, ਇਹ ਜਿਹੜਾ ਤੁਹਾਡਾ ਨੁਸਖਾ ਫਾਰਮੂਲਾ ਉਹਦੇ ਤੇ ਅਸਰ ਕਰੇਗਾ ਜਾਂ ਕਿੱਟ ਉਹਦੇ ਤੇ ਅਸਰ ਕਰਦੀ ਹੈ?
ਬਿਲਕੁਲ ਕਰੇਗਾ ਜੀ। ਨੁਸਖਾ ਵੀ ਫਰੂਕੀ ਸਾਹਿਬ ਸੌ ਪਰਸੈਂਟ ਕੰਮ ਕਰੇਗਾ, ਕਿਉਂਕਿ ਆਪਾਂ ਜਿਹੜਾ ਨੁਸਖਾ ਦਿੰਦੇ ਆ ਪੂਰਾ ਪਹਿਲਾਂ ਉਹਨੂੰ ਪਰਖ ਕੇ ਵਰਤ ਕੇ ਫੇਰ ਦਰਸ਼ਕਾਂ ਦੇ ਮੂਹਰੇ ਲੈ ਕੇ ਆਉਂਦੇ ਆ, ਜਾਂ ਕੋਈ ਮੈਡੀਸਨ ਜਾਂ ਆਪਾਂ ਕੋਈ ਕਿੱਟ ਦਿਖਾਉਂਦੇ ਆ, ਉਹਨੂੰ ਵੀ ਅਸੀਂ ਪੂਰੀ ਤਰ੍ਹਾਂ ਜਿਹੜਾ ਹੈਗਾ ਪਹਿਲਾਂ ਵਰਤ ਕੇ ਫੇਰ ਦਿਖਾਉਂਦੇ ਆ। ਇਹ ਜਿਹੜੀ ਕਿੱਟ ਹੈਗੀ ਆ, ਇਹ ਅੰਗਰੇਜ਼ੀ ਦਵਾਈਆਂ ਦਾ ਜਿਹੜਾ ਨਾਲ ਸਾਈਡ ਇਫੈਕਟ ਆ ਗਿਆ ਉਹਨੂੰ ਵੀ ਇਹ ਦੂਰ ਕਰੂਗੀ, ਜਾਂ ਜਿਨ੍ਹਾਂ ਦਾ ਸਰੀਰ ਸੁੱਕ ਜਾਣਾ, ਪੁਰਾਣੇ ਬਿਮਾਰਾਂ ਵਾਸਤੇ, ਜਿਹਨਾਂ ਪੁਰਾਣੇ ਬਿਮਾਰ ਹੋ ਗਏ ਜਿਹੜੇ ਬਹੁਤ ਲੰਮੀ ਪੁਰਾਣੀ ਬਿਮਾਰੀ ਦੇ ਨਾਲ ਜੂਝ ਰਹੇ ਤੇ ਉਹਨਾਂ ਦਾ ਸਰੀਰ ਜਿਹੜਾ ਕਮਜ਼ੋਰ ਹੋ ਚੁੱਕਿਆ, ਵਾਇਰਲ ਇਨਫੈਕਸ਼ਨ, ਖੂਨ ਦੀ ਕਮੀ, ਜਿੱਦਾਂ ਆਟੋਇਮਿਊਨ ਡਿਸਆਰਡਰ, ਇਹ ਨੀਂਦ ਦੀ ਕਮੀ, ਵਾਇਰਲ ਇਨਫੈਕਸ਼ਨ ਦੇ ਨਾਲ ਨਾ ਫਰੂਕੀ ਸਾਹਿਬ ਕਮਜ਼ੋਰੀ ਬਹੁਤ ਸਰੀਰ ਦੇ ਵਿੱਚ ਆ ਜਾਂਦੀ ਹੈ।
ਅੱਜ ਕੱਲ੍ਹ ਚੱਲ ਵੀ ਬੜਾ ਰਿਹਾ ਜੀ, ਹਰੇਕ ਨੂੰ ਹੀ ਹੈ।
ਬਹੁਤ ਬਹੁਤ ਵਾਇਰਲ ਇਨਫੈਕਸ਼ਨ ਦੇ ਵਿੱਚ ਹੀ ਆ ਜਾਂਦਾ, ਜਿੱਦਾਂ ਟਾਈਫਾਇਡ ਆਪਾਂ ਕਹਿ ਦਿੰਦੇ ਹਾਂ, ਮਲੇਰੀਆ, ਡੇਂਗੂ, ਕਿਸੇ ਨੂੰ ਛਿੱਕਾਂ, ਜ਼ੁਕਾਮ, ਉਹ ਸਾਰਾ ਇਮਿਊਨ ਸਿਸਟਮ ਕਮਜ਼ੋਰ ਦੀਆਂ ਜਿਹੜੇ ਲੱਛਣ ਹੁੰਦੇ। ਜਦੋਂ ਇਮਿਊਨ ਸਿਸਟਮ ਆਪਣਾ ਕਮਜ਼ੋਰ ਹੁੰਦਾ ਤਾਂ ਇਹ ਬਿਮਾਰੀਆਂ ਜਿਹੜੀਆਂ ਅੰਦਰ ਐਂਟਰ ਕਰਦੀਆਂ, ਉਹ ਸਾਰੀਆਂ ਹੀ ਬਿਮਾਰੀਆਂ ਤੋਂ ਰਾਹਤ ਦਵਾਊਗੀ ਇਹ ਕਿੱਟ।
ਅੱਛਾ ਡਾਕਟਰ ਸਾਹਿਬ, ਫਿਰ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਤੁਸੀਂ ਇੱਥੇ ਇਹ ਬੀਜ ਰੱਖੇ ਨੇ, ਇਹ ਜਿਹੜੇ ਬੀਜ ਹੈਗੇ ਨੇ, ਚਾਹੇ ਉਹ ਅਲਸੀ ਦੇ ਤੁਸੀਂ ਰੱਖੇ ਨੇ ਇੱਥੇ, ਚਾਹੇ ਇਹ ਜਿਹੜੇ ਚਿੱਟੇ ਬੀਜ ਨੇ, ਚਾਹੇ ਜਿਹੜੇ ਅਸੀਂ ਕਹਿ ਲਈਏ ਕਿ ਇਹ ਹਲੀਨ ਦੇ ਬੀਜ ਕੀ ਨੇ ਜੀ?
ਹਲੀਨ ਦੇ ਬੀਜ ਵੀ ਐਨਰਜੀ ਦਾ ਸੋਰਸ ਆ ਫਰੂਕੀ ਸਾਹਿਬ। ਇਹਦੇ ਵਿੱਚ ਵੀ ਕਾਫੀ ਤਰ੍ਹਾਂ ਦਾ ਵਿਟਾਮਿਨ ਬੀ ਸਿਕਸ, ਜਿੱਦਾਂ ਕੈਲਸ਼ੀਅਮ ਨਾਲ ਭਰਪੂਰ ਹੁੰਦੇ ਹਲੀਨ ਦੇ ਬੀਜ ਵੀ, ਕਾਫੀ ਰਾਮਬਾਣ ਔਸ਼ਧੀ ਹੁੰਦੀ ਹੈ, ਸਰੀਰ ਕਮਜ਼ੋ ਦੀ ਕਮਜ਼ੋਰੀ ਨੂੰ ਦੂਰ ਕਰੂਗੀ। ਹਾਂਜੀ, ਤੇ ਚਿੱਟੇ ਤਿਲਾਂ ਤੋਂ ਤਾਂ ਭਲੀ ਭਾਂਤੀ ਜਾਣੂ ਨੇ ਦਰਸ਼ਕ, ਕਿਉਂਕਿ ਚਿੱਟੇ ਤਿਲਾਂ ਦੇ ਵਿੱਚ ਵੀ ਕੈਲਸ਼ੀਅਮ ਬਹੁਤ ਹੁੰਦਾ, ਸ ਗੁੱਡ ਫੈਟ ਹੁੰਦੀ ਹੈ ਚਿੱਟੇ ਤਿਲਾਂ ਦੇ ਵਿੱਚ। ਜਿੱਦਾਂ ਜੇ ਆਪਾਂ ਚਿੱਟੇ ਤਿਲਾਂ ਦਾ ਇਨਟੇਕ ਕਰਾਂਗੇ ਨਾ ਫਰੂਕੀ ਸਾਹਿਬ, ਇਹਦੇ ਨਾਲ ਐਚ ਡੀ ਐਲ ਵੱਧਦਾ। ਐਚ ਡੀ ਐਲ ਮਤਲਬ ਗੁੱਡ ਕੈਸਟਰੋਲ। ਅੱਗੇ ਵੀ ਆਪਾਂ ਕੈਸਟਰੋਲ ਦੇ ਵਿੱਚ ਗੱਲ ਕੀਤੀ ਵੀ ਜਿਹਦੇ ਅੰਦਰ ਐਚ ਡੀ ਐਲ ਦੀ ਮਾਤਰਾ ਵੱਧ ਹੋਊਗੀ ਉਹਨੂੰ ਕੋਈ ਵੀ ਪ੍ਰੋਬਲਮ ਜਿਹੜੇ ਰੋਗ ਨਹੀਂ ਆਊਗਾ ਜਲਦੀ। ਇਹ ਚਿੱਟੇ ਤਿਲ ਐਚ ਡੀ ਐਲ ਦਾ ਭੰਡਾਰ ਆ, ਐਚ ਡੀ ਐਲ ਨੂੰ ਵਧਾਉਣਗੇ।
ਤੇ ਫਿਰ ਇਹ ਅਲਸੀ ਕੀ ਕਰੂਗੀ? ਹੁਣ ਸਾਨੂੰ ਇਹ ਵੀ ਦੱਸ ਦਿਓ ਵੀ ਜਿਨ੍ਹਾਂ ਨੂੰ ਕਮਜ਼ੋਰੀ ਹੈ, ਥਕਾਵਟ ਹੈ, ਤੁਰਨ ਫਿਰਨ ਨੂੰ ਦਿਲ ਨਹੀਂ ਕਰਦਾ, ਕਿਤੇ ਅੰਦਰ ਬਾਹਰ ਆਉਣ ਨੂੰ ਦਿਲ ਨਹੀਂ ਕਰਦਾ, ਅੰਦਰ ਬਾਹਰ ਜਾਣ ਨੂੰ ਦਿਲ ਨਹੀਂ ਕਰਦਾ, ਤੇ ਫਿਰ ਜਿਹੜੇ ਇਹ ਅਸੀਂ ਕਹਿ ਲਈਏ ਕਿ ਚਿੱਟੇ ਇਹ ਤਿਲ ਹੈਗੇ ਨੇ ਜਾਂ ਇਹ ਅਲਸੀ ਹੈਗੀ ਆ, ਇਹ ਕੀ ਕਰੂਗੀ ਜੀ?
ਅਲਸੀ ਵੀ ਹੁਣ ਦੇਖੋ, ਅਲਸੀ ਦੀ ਆਪਾਂ ਸਰਦੀ ਵਿੱਚ ਪਿੰਨੀਆਂ ਬਣਾ ਕੇ ਖਾਂਦੇ ਆ, ਉਹ ਤਾਂ ਹੀ ਬਣਾ ਕੇ ਇਹ ਉਹ ਅਲਸੀ ਆ।
ਅੱਛਾ, ਇਹ ਉਹ ਅਲਸੀ ਹੈ।
ਹਾਂਜੀ, ਜਦੋਂ ਕੱਲੀ ਅਲਸੀ ਦੀ ਆਪਾਂ ਪਿੰਨੀਆਂ ਬਣਾ ਕੇ ਖਾਂਦੇ ਆ ਤੇ ਅਲਸੀ ਐਨਰਜੀ ਦਾ ਸੋਰਸ ਆ ਕਾਫੀ ਵੱਡਾ।
ਜੀ ਜੀ
ਇਹਦੇ ਵਿੱਚ ਜਿੱਦਾਂ ਵਿਟਾਮਿਨ ਬੀ ਸਿਕਸ ਵੀ ਹੁੰਦਾ ਇਹਦੇ ਵਿੱਚ, ਜਿੱਦਾਂ ਜਿਹੜੀ ਆਪਾਂ ਕਹਿ ਦਿੰਦੇ ਓਮੇਗਾ ਥ੍ਰੀ ਨਾਲ ਇਹ ਭਰਪੂਰ ਹੁੰਦੀ ਆ, ਓਮੇਗਾ ਸਿਕਸ ਨਾਲ ਭਰਪੂਰ ਹੁੰਦੀ ਆ, ਫੈਟੀ ਐਸਿਡ ਇਹਦੇ ਵਿੱਚ ਕਾਫੀ ਹੁੰਦੇ ਆ। ਤਾਂ ਕਰਕੇ ਆਪਾਂ ਜਿਹੜਾ ਅਲਸੀ ਨੂੰ ਇਹਦੇ ਵਿੱਚ ਨੁਸਖੇ 'ਚ ਯੂਜ਼ ਕੀਤਾ, ਇਹ ਵੀ ਸਰੀਰ ਦੀ ਕਮਜ਼ੋਰੀ, ਹੱਡੀਆਂ ਦੀ ਕਮਜ਼ੋਰੀ, ਜਿਹੜੀ ਮੈਂਟਲ health ਨੂੰ ਵੀ ਸੁਧਾਰਨ ਦੇ ਵਿੱਚ ਕਾਫੀ ਮਦਦ ਕਰਦੀ ਆ।
ਜੀ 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 ਇਹ ਕਾਹਦੇ ਬੀਜ ਨੇ ਜੀ? ਇਹ ਹਲੀਨ ਤੁਸੀਂ ਕਹਿ ਰਹੇ ਹੋ, ਇਹ ਹਲੇ ਨਵੀਂ ਚੀਜ਼ ਮੈਨੂੰ ਤਾਂ ਮੈਂ ਤਾਂ ਦੇਖਿਆ ਜੀ ਪਹਿਲੀ ਵਾਰ। ਇਹ ਹਲੀਨ ਕੀ ਚੀਜ਼ ਹੈ?
ਹਲੀਨ ਦੇ ਬੀਜ ਫਰੂਕੀ ਸਾਹਿਬ ਸਰੀਰ ਕਮਜ਼ੋਰੀ ਨੂੰ ਅੱਗੇ ਆਪਾਂ ਦੱਸਿਆ ਕਾਫੀ ਮਦਦ ਕਰਦੇ ਆ ਕਮਜ਼ੋਰੀ ਨੂੰ ਦੂਰ ਕਰਨ ਵਾਸਤੇ। ਬਾਕੀ ਇਹਦੇ ਵਿੱਚ ਜਿੱਦਾਂ ਆਪਾਂ ਦੇਖ ਲਈਏ, ਇਹਦੇ ਵਿੱਚ ਵਿਟਾਮਿਨ ਵੀ ਕਾਫੀ ਆ, ਐਂਟੀਆਕਸੀਡੈਂਟ ਦਾ ਵੀ ਭਰਪੂਰ ਹੈ ਇਹਦੇ ਵਿੱਚ, folic acid, fibre, vitamin A, B, C, E, ਵੀ ਪਾਵਰ ਹਾਊਸ ਆ ਐਨਰਜੀ ਦਾ ਵੀ ਕਾਫੀ ਸਾਰੇ।
ਕੀ ਬਾਤ ਹਲੀਨ ਦੇ ਬੀਜ।
ਹਾਂਜੀ, ਹਲੀਨ ਦੇ ਬੀਜ। ਹਾਂਜੀ,
ਜੀ ਜੀ ਜੀ, ਕੀ ਬਾਤ ਹੈ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਦੱਸਿਆ ਕਿ ਜਿਹੜੇ ਬੀਜ ਹੈਗੇ ਨੇ ਪਾਵਰ ਹਾਊਸ ਹੈਗੇ ਨੇ, ਪਰ ਹੁਣ ਇਹਨਾਂ ਦਾ ਇਸਤੇਮਾਲ ਡਾਕਟਰ ਸਾਹਿਬ ਸਾਨੂੰ ਦੱਸ ਦਿਓ ਵੀ ਇਹ ਕਿਵੇਂ ਕਰਨਾ, ਨੁਸਖਾ ਫਾਰਮੂਲਾ ਬਣਾਉਣਾ ਕਿਵੇਂ?
ਇਹ ਫਰੂਕੀ ਸਾਹਿਬ ਆਪਾਂ ਨਾ ਤਿੰਨੇ ਜਿੱਦਾਂ ਹੁਣ ਆਪਾਂ ਬਣਾ ਕੇ ਦਿਖਾ ਦਿੰਦੇ ਦਰਸ਼ਕਾਂ ਨੂੰ, ਇਹ ਬਰਾਬਰ ਮਾਤਰਾ 'ਚ ਹੀ ਲੈਣੇ।
ਠੀਕ ਹੈ,
ਦਰਸ਼ਕਾਂ ਨੂੰ ਬੇਨਤੀ ਹੈ ਵੀ ਤੁਸੀਂ ਭੁੰਨ ਕੇ ਇਹਨੂੰ ਤਿੰਨਾਂ ਨੂੰ, ਚਾਹੇ ਪੰਜਾਹ ਪੰਜਾਹ ਗ੍ਰਾਮ ਲੈ ਲਓ, ਚਾਹੇ ਦੋ ਦੋ ਚਾਰ ਚਾਰ ਚਮਚੇ ਲੈ ਲਓ, ਤੁਸੀਂ ਇਹਨੂੰ ਬਰਾਬਰ ਮਾਤਰਾ ਦੇ ਵਿੱਚ ਭੁੰਨ ਕੇ ਰੱਖ ਲੈਣਾ।
ਠੀਕ ਹੈ, ਠੀਕ ਹੈ,
ਦੇਖੋ ਆਪ ਹੁਣ ਦਿਖਾ ਦਿੰਦੇ ਹਾਂ, ਜਿੱਦਾਂ ਦੋ ਚਮਚਾ ਆਪਾਂ ਇੱਕ ਦੋ ਦੋ ਚਮਚ ਕਰ ਕਰ ਲੈਂਦੇ ਆ। ਆ ਲਓ, ਦੋ ਚਮਚ ਅਲਸੀ ਦੇ ਪਾਤੇ, ਆ ਹਲੀਨ ਦੇ ਬੀਜ, ਹਲੀਨ ਦੇ ਬੀਜ ਦੋ ਚਮਚ ਹੋ ਗਏ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਇਸ ਤੋਂ ਅੱਗੇ ਆ ਗਈ ਆਪਣੀ ਅਲਸੀ, ਦੋ ਚਮਚ ਅਲਸੀ ਦੇ ਹੋ ਗਏ।
ਠੀਕ ਹੈ,
ਲਓ ਜੀ, ਦੋ ਚਮਚ ਅਲਸੀ ਪਾ ਲੈਣੀ ਹੈ।
ਠੀਕ ਹੈ ਜੀ, ਠੀਕ ਹੈ,
ਬਰਾਬਰ ਮਾਤਰਾ 'ਚ ਤਿੰਨੇ ਚੀਜ਼ਾਂ ਪਾਉਣੀਆਂ ਆਪਾਂ।
ਠੀਕ ਹੈ,
ਲਓ ਜੀ, ਦੋ ਚਮਚ ਆ ਗਏ ਚਿੱਟੇ ਤਿਲ,
ਠੀਕ ਹੋ ਗਿਆ।
ਦੋ ਚਮਚ ਹੋ ਗਏ ਜੀ। ਇਹਨੂੰ ਹੁਣ ਫਿਰ ਆਪਾਂ ਹਲਕੀ ਅੱਗ ਤੇ ਜਿਹੜਾ ਹੈਗਾ ਭੁੰਨ ਲੈਣਾ ਵਾ।
ਲੋ ਫਲੇਮ।
ਹਾਂਜੀ, ਲੋ ਫਲੇਮ ਤੇ, ਬਹੁਤ ਘੱਟ ਸੇਕ ਤੇ ਇਹਨੂੰ ਭੁੰਨ ਭੁੰਨ ਲੈਣਾ।
ਹੂੰ
ਜਦੋਂ ਇਹ ਥੋੜ੍ਹੇ ਜਿਹੇ ਹਲਕੇ ਜਿਹੇ ਲਾਲ ਹੋ ਗਏ ਨਾ, ਉਦੋਂ ਫਿਰ ਇਹਨੂੰ ਗ੍ਰਾਈਂਡ ਕਰ ਲੈਣਾ।
ਹਾਂਜੀ,
ਫਰੂਕੀ ਸਾਹਿਬ, ਗ੍ਰਾਈਂਡ ਕਰਕੇ ਆਪਾਂ ਰੱਖ ਸਕਦੇ ਹਾਂ ਕਿਸੇ ਡੱਬੇ 'ਚ ਪਾ ਕੇ, ਛੋਟੇ ਕੰਟੇਨਰ, ਹਾਂ, ਇਹ ਟਾਈਪ ਡੱਬੇ ਦੇ ਵਿੱਚ ਪਾ ਕੇ ਰੱਖ ਲੈਣਾ ਵਾ, ਖਰਾਬ ਨਹੀਂ ਹੋਊਗਾ।
ਏਅਰ ਟਾਈਟ ਡੱਬੇ। ਠੀਕ, ਹੂੰ, ਠੀਕ ਹੈ,
ਇਸ ਤਰ੍ਹਾਂ ਬਸ ਇਹਨੂੰ ਹਲਕੀ ਲੋ ਫਲੇਮ ਤੇ ਹੀ ਆਪਾਂ ਇਹਨੂੰ ਭੁੰਨਣਾ ਵਾ।
ਠੀਕ ਹੈ, ਤੇ ਕਿੰਨੇ ਕੁ ਟਾਈਮ 'ਚ ਜਿਹੜੇ ਇਹ ਹੈਗੇ ਨੇ ਬੀਜ, ਜਿਹੜੇ ਅ, ਅਲਸੀ ਦੇ ਨੇ, ਹਲੀਨ ਦੇ ਨੇ ਜਾਂ ਚਿੱਟੇ ਤਿਲ ਹੈਗੇ ਨੇ, ਅ, ਇਹ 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 ਮਤਲਬ ਆਪਣਾ ਅਸਰ ਛੱਡਣਾ ਸ਼ੁਰੂ ਕਰ ਦਿੰਦੇ ਨੇ ਜਾਂ ਜਿਹੜਾ ਭੁਨਾਈ ਸ਼ੁਰੂ ਹੋ ਜਾਂਦੀ ਹੈ, ਕਿੰਨਾ ਕੁ ਟਾਈਮ ਅਸੀਂ ਰੱਖੀਏ ਫਿਰ ਵੀ?
ਇਹ ਫਰੂਕੀ ਸਾਹਿਬ ਦਸ ਕੁ ਮਿੰਟ ਲੱਗ ਹੀ ਜਾਂਦੇ, ਜੇ ਹਲਕੀ ਆਪਾਂ ਲੋ ਫਲੇਮ ਤੇ ਇਹਨੂੰ ਭੁੰਨਾਂਗੇ ਨਾ, ਦਸ ਕੁ ਮਿੰਟ ਲੱਗ ਜਾਣਗੇ।
ਠੀਕ ਹੈ,
ਜਿੱਦਾਂ ਜਿੱਦਾਂ ਇਹਦੇ ਉੱਪਰੋਂ ਸਮੈਲ ਆਪਾਂ ਨੂੰ ਸ਼ੁਰੂ ਆਉਣੀ ਸ਼ੁਰੂ ਹੋ ਜਾਏਗੀ ਨਾ, ਜਿੱਦਾਂ ਆਪਣਾ ਆ ਜਿਹੜੇ ਚਿੱਟੇ ਤੇਲ ਥੋੜ੍ਹੀ ਲਾਲੀ 'ਚ ਜਦੋਂ ਆਉਣੇ ਸ਼ੁਰੂ ਹੋ ਗਏ, ਉਦੋਂ ਆਪਾਂ ਇਹਨੂੰ ਲਾਹ ਲੈਣਾ ਵਾ ਉੱਪਰੋਂ।
ਠੀਕ। ਮਤਲਬ ਇਹਨਾਂ ਦੇ ਵਿੱਚੋਂ ਇੱਕ ਤਾਂ ਇਹਨਾਂ ਦੀ ਸ- ਜਿਹੜੀ ਅ, ਸਲਾਬ ਹੈਗੇ ਨੇ, ਹਲਕੀ ਸਿੱਲਪਣਾ ਹੈਗਾ, ਉਹ ਖਤਮ ਹੋ ਜਾਏਗਾ, ਔਰ ਦੂਸਰਾ ਫਿਰ ਇਹਨੂੰ ਭੁੰਨਣ ਦਾ ਫਾਇਦਾ ਕੀ ਹੋਏਗਾ ਜੀ?
ਇਹ ਭੁੰਨਿਆ ਫਰੂਕੀ ਸਾਹਿਬ ਇੱਕ ਤਾਂ ਖਰਾਬ ਨਹੀਂ ਜਲਦੀ ਹੁੰਦੇ, ਇੱਕ ਇਹਨੂੰ ਜਿਹੜਾ ਗ੍ਰਾਈਂਡ ਕਰਨ ਦੇ ਵਿੱਚ ਕਾਫੀ ਮਦਦ ਮਿਲੇਗੀ ਜੀ, ਤੇ ਉੱਦਾਂ ਨਾ ਜੰਮ ਜੇ ਜਾਂਦੇ, ਖਰਾਬ ਹੋਣ ਦਾ ਵੀ ਖਦਸ਼ਾ ਰਹਿੰਦਾ। ਤੇ ਇੱਕ ਇਹਦਾ ਜਿਹੜਾ ਫਾਈਬਰ ਹੈਗਾ ਵਾ ਭੁੰਨਣ ਨਾਲ ਕਾਫੀ ਮਾਤਰਾ ਦੇ ਵਿੱਚ ਠੀਕ ਹੋ ਜਾਂਦਾ, ਨਹੀਂ ਤੇ ਉੱਦਾਂ ਕੱਚੇ ਖਾਵਾਂਗੇ ਨਾ ਤੇ ਫਿਰ ਇਹ ਆਪਾਂ ਨੂੰ ਜਿੱਦਾਂ ਲੂਜ ਮੋਸ਼ਨ ਦੇ ਵੀ ਚਾਂਸ ਰਹਿੰਦੇ ਆ।
ਜੀ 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 ਜੀ।
ਹਾਂਜੀ
ਸੋ ਤੁਸੀਂ ਦੇਖੋ, ਇਸ ਵੇਲੇ ਡਾਕਟਰ ਸਾਹਿਬ ਨੇ ਅ, ਇਹਨਾਂ ਬੀਜਾਂ ਨੂੰ ਭੁੰਨ ਰਹੇ ਨੇ ਔਰ ਨਾਲੋਂ ਨਾਲ ਦੱਸਿਆ ਕਿ ਜਿਹੜੇ ਲੋਕ ਇਹ ਬੀਜ ਖਾ ਲੈਣਗੇ, ਜਿਹੜੇ ਲੋਕ ਇਹਨਾਂ ਬੀਜਾਂ ਨੂੰ ਭੁੰਨ ਕੇ ਗ੍ਰਾਈਂਡ ਕਰਕੇ ਅ, ਕਿੰਨਾ ਟਾਈਮ ਖਾਣਾ ਔਰ ਕਿਸ ਵੇਲੇ ਖਾਣਾ, ਅਸੀਂ ਇਹ ਵੀ ਦੇਖ ਸਮਝਾਂਗੇ ਇਹਨਾਂ ਕੋਲੋਂ, ਡਾਕਟਰ ਸਾਹਿਬ ਤੋਂ। ਅ, ਅ, ਸਾਡੇ ਕੋਲ ਟਾਈਮ ਘੱਟ ਹੋਣ ਕਰਕੇ ਅਸੀਂ ਫਟਾਫਟ ਇਹ ਨੁਸਖਾ ਫਾਰਮੂਲਾ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਡਾਕਟਰ ਸਾਹਿਬ, ਇਹ ਭੁਨਾਈ ਹੋ ਗਈ, ਫਰਜ਼ ਕਰੋ ਅਸੀਂ ਚੰਗੀ ਤਰੀਕੇ ਨਾਲ ਇਹਨਾਂ ਨੂੰ ਤਿੰਨਾਂ ਚੀਜ਼ਾਂ ਨੂੰ ਭੁੰਨ ਲਿਆ, ਤੇ ਹੁਣ ਕੀ ਕਰਨਾ ਜੀ?
ਫਰੂਕੀ ਸਾਹਿਬ, ਇਹਨਾਂ ਨੂੰ ਭੁੰਨ ਕੇ ਆਪਾਂ ਤੇ ਇਸ ਤੋਂ ਬਾਅਦ ਆਪਾਂ ਜਿਹੜਾ ਹੈਗਾ ਮਿਕਸੀ ਦੇ ਵਿੱਚ ਇਹਨੂੰ ਗ੍ਰਾਈਂਡ ਕਰ ਲੈਣਾ।
ਜੀ ਜੀ,
ਆਹ ਦੇਖੋ, ਇਦਾਂ ਆਪਾਂ ਇਹਨੂੰ ਮਿਕਸੀ 'ਚ ਗ੍ਰਾਈਂਡ ਕਰ ਲੈਂਦੇ ਹਾਂ।
ਠੀਕ ਹੈ, ਕੀ ਬਾਤ। ਤੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਇੱਕ ਵਾਰ ਤੁਸੀਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਸਾਡੇ ਕੋਲ ਸਮਾਂ ਘੱਟ ਹੁੰਦਾ ਹੈ, ਇਸ ਕਰਕੇ ਅਸੀਂ ਉਸ ਤਰੀਕੇ ਨਾਲ ਚੰਗੀ ਤਰੀਕੇ ਨਾਲ ਅਸੀਂ ਅ, ਜਿਹੜਾ ਨਹੀਂ ਭੁੰਨ ਸਕਦੇ, ਪਰ ਫਿਰ ਵੀ ਅ, ਜਿਹੜਾ ਲਗਭਗ ਲਗਭਗ ਇਹ ਗ੍ਰਾਈਂਡ ਕਰਨ ਜੋਗੇ ਹੋ ਗਏ ਨੇ। ਤੁਸੀਂ ਚੰਗੀ ਤਰ੍ਹਾਂ, ਡਾਕਟਰ ਸਾਹਿਬ ਦਾ ਕਹਿਣਾ ਕਿ ਦੋ ਦੋ ਚਮਚੇ ਬਰਾਬਰ ਮਾਤਰਾ ਦੇ ਵਿੱਚ ਇਹ ਤਿੰਨੇ ਬੀਜਾਂ ਦਾ ਲੈ ਕੇ ਔਰ ਇਹਦਾ ਇਸਤੇਮਾਲ ਹੈਗਾ ਉਹ ਸ਼ੁਰੂ ਕਰਨਾ ਹੈ ਸਾਡੀਆਂ ਭੈਣਾਂ ਨੇ ਖਾਸ ਕਰਕੇ। ਲੋ, ਤਿਆਰ ਬਰ ਤਿਆਰ ਹੈਗਾ ਨੁਸਖਾ ਫਾਰਮੂਲਾ ਜਿਹੜਾ ਡਾਕਟਰ ਸਾਹਿਬ ਨੇ ਗ੍ਰਾਈਂਡਰ ਦੇ ਵਿੱਚ ਪਾ ਦਿੱਤਾ ਹੈ, ਮਿਕਸੀ ਦੇ ਵਿੱਚ ਇਹਨੂੰ, ਅ, ਜਿਹੜਾ ਸਾਡੇ ਮਿਕਸਰ ਗ੍ਰਾਈਂਡਰ ਸਾਡੇ ਘਰਾਂ ਦੇ ਵਿੱਚ ਆਮ ਮਿਲਦੇ ਨੇ।
ਹਾਂਜੀ, ਆਪਾਂ ਹੁਣ ਇਹਨੂੰ ਮਿਕਸੀ 'ਚ ਪਾ ਲਿਆ ਤੇ ਗ੍ਰਾਈਂਡਰ 'ਚ ਇਹਨੂੰ ਹੈਗਾ ਵਾ ਆਪਾਂ ਇਹਨੂੰ ਗ੍ਰਾਈਂਡ ਕਰ ਲੈਣਾ। ਦੇਖੋ, ਗ੍ਰਾਈਂਡ ਕਰਕੇ ਇਹਨੂੰ ਆਪਾਂ ਫਿਰ,
ਕੀ ਬਾਤ ਹੈ, ਤਾਂ ਮਿੰਟ ਦੋ ਹੀ ਲੱਗੇ ਨੇ ਜੀ।
ਹਾਂਜੀ ਹਾਂਜੀ ਫਰੂਕੀ ਸਾਹਿਬ, ਭੁੰਨਿਆ ਇਹਨੂੰ ਤਾਂ ਆਪ ਫਿਰ ਜਲਦੀ ਗ੍ਰਾਈਂਡ ਹੋ ਜਾਂਦਾ। ਦੇਖੋ, ਆਹ ਦੇਖੋ, ਗ੍ਰਾਈਂਡ ਹੋ ਗਿਆ, ਗ੍ਰਾਈਂਡ ਹੋ ਗਿਆ।
ਕੀ ਬਾਤ ਹੈ, ਕੀ ਹਾਂਜੀ
ਇਹਨੂੰ ਆਪਾਂ ਫਿਰ ਹੁਣ ਇਹਦੇ ਵਿੱਚ ਕੌਲੀ 'ਚ ਕੱਢ ਲੈਣਾ।
ਜੀ।
ਲਓ ਜੀ।
ਔਰ ਨੁਸਖਾ ਫਾਰਮੂਲਾ ਜਿਹੜਾ ਅ, ਤਿਆਰ ਬਰ ਤਿਆਰ ਹੈਗਾ। ਖੁਸ਼ਬੂ ਬੜੀ ਸੋਹਣੀ ਆਉਣ ਲੱਗ ਗਈ ਜੀ।
ਹਾਂਜੀ ਹਾਂਜੀ ਹਾਂਜੀ, ਤਿੰਨੇ ਚੀਜ਼ਾਂ ਐਨਰਜੀ ਦਾ ਸਰੋਤ ਹੈ ਫਰੂਕੀ ਸਾਹਿਬ। ਦੇਖੋ, ਅਲਸੀ ਹੋ ਗਈ, ਹਲੀਨ ਦੇ ਬੀਜ ਹੋ ਗਏ, ਨਾਲ ਤਿਲ ਹੋ ਗਏ।
ਠੀਕ ਠੀਕ,
ਇਹਨੂੰ ਆਪਾਂ ਬਰਾਬਰ ਮਾਤਰਾ ਜਦ ਦੇਖੋ ਕੱਢ ਲਿਆ ਜੀ, ਕੌਲੀ 'ਚ ਕੱਢ ਲਿਆ।
ਜੀ ਜੀ, ਠੀਕ ਹੋ ਗਿਆ। ਹਾਂਜੀ।
ਇਹਦਾ ਬਸ ਆਪਾਂ ਹੁਣ ਦੁੱਧ ਨਾਲ, ਦੇਸੀ, ਦਰਸ਼ਕਾਂ ਦੀ ਬੇਨਤੀ ਹੈਗੀ ਨੂੰ ਬੇਨਤੀ ਹੈ, ਦੇਸੀ ਗਾਂ ਦੇ ਦੁੱਧ ਨਾਲ ਲਓਗੇ ਤੇ ਬਹੁਤ ਜ਼ਿਆਦਾ ਫਾਇਦਾ ਕਰੂ।
ਕਿੰਨਾ? ਅੱਧਾ ਚਮਚਾ ਲੈਣਾ, ਇੱਕ ਚਮਚਾ ਲੈਣਾ ਜੀ, ਕਿਵੇਂ ਲੈਣਾ?
ਬਸ ਹਲਕਾ ਜਿਹਾ ਚਮਚਾ, ਬਾਹਲਾ ਭਰ ਕੇ ਨਹੀਂ, ਬਸ ਇੰਨਾ ਕੁ।
ਮਤਲਬ ਇੱਕ ਚਮਚਾ ਲੈ ਲਈਏ।
ਹਾਂਜੀ, ਇੱਕ ਚਮਚਾ ਹਲਕਾ ਜਿਹਾ ਭਰ ਕੇ ਲੈ ਲੈਣਾ। ਤੇ
ਕਿਸ ਵੇਲੇ, ਮਤਲਬ ਕਿੰਨੇ ਟਾਈਮ ਲੈ ਸਕਦੇ ਹਾਂ ਅਸੀਂ ਦਿਨ?
ਇਹ ਫਰੂਕੀ ਸਾਹਿਬ, ਇਹਨੂੰ ਆਪਾਂ ਖਾਲੀ ਪੇਟ ਵੀ ਲੈ ਸਕਦੇ ਹਾਂ।
ਠੀਕ
ਜੇ ਸਵੇਰ ਅਸੀਂ ਖਾਣਾ ਵਗੈਰਾ ਖਾ ਲਿਆ, ਇੱਕ ਘੰਟੇ ਬਾਅਦ ਵੀ ਆਪਾਂ ਲੈ ਸਕਦੇ ਹਾਂ, ਤੇ ਸ਼ਾਮ ਨੂੰ ਵੀ ਇਦਾਂ ਲੈਣਾ।
ਠੀਕ ਹੈ
ਜਦੋਂ ਇਹ ਨੁਸਖਾ ਆਪਾਂ ਲੈ ਲਿਆ ਦੁੱਧ ਨਾਲ, ਫਿਰ ਇੱਕ ਘੰਟਾ ਕੁਝ ਨਹੀਂ ਖਾਣਾ।
ਜੀ। ਜੀ
ਹਾਂਜੀ, ਬਹੁਤ ਵਧੀਆ ਐਨਰਜੀ ਦਾ ਸੋਰਸ ਹੈ।
ਜੀ। ਅੱਛਾ, ਫਿਰ ਡਾਕਟਰ ਸਾਹਿਬ, ਜਿਨ੍ਹਾਂ ਕੋਲ ਟਾਈਮ ਨਹੀਂ ਹੈਗਾ ਜਾਂ ਜਿਨ੍ਹਾਂ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿ ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਸਰੰਜਾਮ ਦੇ ਸਕਣ, ਫਿਰ ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰਦੇ ਹੋ?
ਉਹਨਾਂ ਦਾ ਹੱਲ ਆਪਾਂ ਆਪਾਂ ਅੱਗੇ ਵੀ ਦੱਸਿਆ, ਦੇਖੋ ਐਨਰਜੀ ਦਾ ਸੋਰਸ ਆ ਆਪਣੀਆਂ ਜਿਹੜੀਆਂ ਪਲਾਂਟ ਬੇਸਡ ਮੈਡੀਸਨ ਹੁੰਦੀਆਂ।
ਜੀ ਜੀ ਜੀ,
ਇਹ ਸਾਡਾ ਇਮਿਊਨਿਟੀ ਬੂਸਟਰ ਆ। ਦੇਖੋ ਚਾਰ ਮੈਡੀਸਨ ਹੋਣਗੀਆਂ, ਇਹਨਾਂ 'ਚ ਕਾਫੀ ਸਾਰੇ ਪਲਾਂਟ ਦੇ ਅਰਕ ਮਿਕਸ ਕੀਤੇ ਹੁੰਦੇ।
ਠੀਕ ਹੈ,
ਜਿੱਦਾਂ ਇਹ ਕਿੱਟ ਬਣੀ ਹੈ ਸਾਡੀ ਆ, ਦੇਖੋ energy complete multi vitamin kit ਹੈ। ਐਨਰਜੀ ਬੂਸਟ ਆਈ ਤੋਂ ਲੈ ਕੇ ਬੋਨ health, ਸਟ੍ਰੈਸ ਨੂੰ ਹੀ ਦੂਰ ਕਰਦੀ ਹੈ ਕਿੱਟ। ਹਾਂਜੀ, ਕਾਫੀ ਸਾਰਾ ਇਹਦਾ ਜਿਹੜਾ ਰਿਜ਼ਲਟ ਵੇਖਣ ਨੂੰ ਮਿਲਿਆ ਸੀ।
ਠੀਕ ਹੈ, ਠੀਕ ਹੈ ਜੀ। ਜੀ,
ਬਹੁਤ ਪੁਰਾਣੇ ਪੁਰਾਣੇ ਬਿਮਾਰਾਂ ਤੇ ਫਰੂਕੀ ਸਾਹਿਬ ਇਹ ਕਿੱਟ ਯੂਜ਼ ਕੀਤੀ ਹੈ, ਜਿਨ੍ਹਾਂ ਦਾ ਖੂਨ ਵੀ ਘੱਟ ਸੀਗਾ ਤੇ ਕਾਫੀ ਸਾਰੀਆਂ ਪ੍ਰੋਬਲਮਾਂ ਹੱਡੀਆਂ 'ਚ ਜਿਹੜਾ ਕੜ ਕੜ ਦੀ ਆਵਾਜ਼ ਆਉਂਦੀ ਸੀ, ਵੀਹ ਤੋਂ ਪੱਚੀ ਦਿਨ ਦੇ ਵਿੱਚ ਵਿੱਚ ਕਿੱਟ ਨੇ ਦੂਰ ਕੀਤੀ।
ਕਿਆ ਬਾਤ ਹੈ ਜੀ। ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਇਨਫੋਰਮੇਸ਼ਨ ਦੇਣ ਵਾਸਤੇ ਤੇ ਬੜਾ ਜ਼ਬਰਦਸਤ, ਬੜਾ ਘੈਂਟ ਨੁਸਖਾ ਸਾਡੀਆਂ ਖਾਸ ਕਰਕੇ ਭੈਣਾਂ ਨੂੰ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਤੇ ਹੁਣ ਕੁਝ ਕੁ ਲੋਕ ਹੈਗੇ ਨੇ ਜਿਹੜੇ ਇੱਥੇ ਬੈਠੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ। ਹਮੇਸ਼ਾ ਦੀ ਤਰ੍ਹਾਂ ਕਾਫੀ ਲੋਕ ਹੈਗੇ ਨੇ ਜਿਹੜੇ ਬੈਠੇ ਨੇ, ਕੁਝ ਕੁ ਪਹਿਲੀ ਵਾਰ ਵੀ ਆਏ ਨੇ, ਹੁਣ ਉਹਨਾਂ ਨੂੰ ਕਿੰਨਾ ਕੁ ਜਿਹੜਾ ਇੱਥੇ ਫਰਕ ਹੈ। ਕਾਫੀ ਲੋਕ ਹੈਗੇ ਨੇ ਜਿਹੜੇ ਇੱਥੇ ਸਾਡੇ ਨਾਲ ਗੱਲ ਕਰਨ ਵਾਸਤੇ ਰਾਜ਼ੀ ਹੋਏ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ, ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ। ਲਵਪ੍ਰੀਤ ਸਿੰਘ ਜੀ, ਸ਼ੇਰਪੁਰ ਤੋਂ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਮੇਰਾ ਨਾ ਬਲੱਡ ਵੱਧਦਾ ਸੀ ਬੜਾ, ਅਤੇ ਵੱਧਦਾ ਸੀ।
ਅੱਛਾ, ਵੱਧਦਾ ਸੀ ਬਲੱਡ, ਬੀਪੀ ਵੱਧਦਾ ਸੀ।
ਹਾਂਜੀ, ਅਤੇ ਇੰਗਲਿਸ਼ ਦਵਾਈਆਂ ਅੰਗਰੇਜ਼ੀ ਬੜੀਆਂ ਖਾਂਦੇ ਰਹੇ, ਕੋਈ ਫਰਕ ਨਹੀਂ ਪਿਆ ਅਤੇ ਫਿਰ ਇੱਥੇ ਆਏ ਸੀ।
ਅੱਛਾ
ਸਾਡੇ ਰਿਸ਼ਤੇਦਾਰਾਂ ਨੇ ਦੱਸਿਆ ਸੀ ਨਾ, ਮੋਗੇ ਹੀ ਰਹਿੰਦੇ ਆ, ਟੀਚਰ ਕਲੋਨੀ 'ਚ।
ਅੱਛਾ ਅੱਛਾ ਜੀ,
ਅਤੇ ਹੁਣ ਇੱਥੋਂ ਖਾਂਦੇ ਦਵਾਈ, ਮੈਂ ਵੀਹ ਕੁ ਦਿਨ ਖਾਧੀ,
ਅੱਛਾ ਜੀ।
ਹੁਣ ਠੀਕ ਆ ਅੱਗੇ ਨਾਲੋਂ।
ਅੱਛਾ, ਟੀਚਰ ਜਿਹੜੇ ਤੁਹਾਡੇ ਰਿਸ਼ਤੇਦਾਰ ਹੈਗੇ ਨੇ ਮੋਗੇ ਵਾਲੇ, ਉਹਨਾਂ ਨੂੰ ਕੀ ਫਰਕ ਪਿਆ? ਕੋਈ ਗੱਲ ਇੱਥੇ?
ਉਹਨਾਂ ਨੇ ਵੀ ਸ਼ੂਗਰ ਦੀ ਦਵਾਈ ਇੱਥੋਂ ਖਾਧੀ।
ਸ਼ੂਗਰ ਦੀ ਦਵਾਈ, ਸ਼ੂਗਰ ਸੀ ਉਹਨਾਂ ਨੂੰ?
ਹਾਂਜੀ ਹਾਂਜੀ, ਸ਼ੂਗਰ ਸੀ।
ਅੱਛਾ, ਤੇ ਫਿਰ ਉਹਨਾਂ ਫਰਕ ਪਿਆ
ਹਾਂਜੀ ਹਾਂਜੀ, ਉਹ ਤਾਂ ਸਹੀ ਨੇ ਬਿਲਕੁਲ।
ਸ਼ੂਗਰ ਵਾਲੇ?
ਹਾਂਜੀ,
ਤੇ ਤੁਹਾਨੂੰ ਬੀਪੀ ਕਿੰਨਾ ਰਹਿੰਦਾ ਸੀ?
ਬੀ ਪੀ ਇੱਕ ਸੌ ਅੱਸੀ ਰਹਿੰਦਾ ਸੀ ਅਤੇ ਹੁਣ ਮੈਂ ਵੀਹ ਦਿਨ ਇਹਨਾਂ ਦੀ ਖਾਧੀ ਦਵਾਈ ਅਤੇ ਅੱਗੇ ਨਾਲੋਂ ਬਹੁਤ ਬਿਲਕੁਲ ਸਹੀ ਹੈ।
ਬਹੁਤ ਬਿਲਕੁਲ ਠੀਕ ਹੈ ਜੀ।
ਹਾਂਜੀ।
ਜੀ ਜੀ ਜੀ। ਸਾਡੇ ਨਾਲ ਇੱਕ ਹੋਰ ਬਾਪੂ ਜੀ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਪਹਿਲੀ ਵਾਰ ਆਏ ਹੋ?
ਸਤਿ ਸ੍ਰੀ ਅਕਾਲ ਜੀ। ਪਹਿਲੀ ਵਾਰ ਜੀ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਸਾਹ ਰੁਕਦਾ ਜੀ।
ਸਾਹ ਰੁਕਦਾ ਹੈ?
ਹਾਂਜੀ।
ਅੱਛਾ, ਤੇ ਕਿੰਨੇ ਟਾਈਮ ਤੋਂ ਪ੍ਰੋਬਲਮ ਹੈ?
ਇਹ ਬਚਪਨ ਤੋਂ ਹੀ ਆ।
ਬਚਪਨ ਤੋਂ ਪ੍ਰੋਬਲਮ ਹੈ।
ਹੂੰ।
ਅੱਛਾ, ਤੇ ਡਾਕਟਰ ਸਾਹਿਬ ਨਾਲ ਗੱਲ ਹੋ ਗਈ?
ਹੋ ਗਈ।
ਕੀ ਕਹਿੰਦੇ?
ਉਹ ਦਵਾ- ਦਵਾਈ ਦਿੰਦੇ ਆ ਜੀ।
ਕਹਿੰਦੇ ਕਰ ਦਾਂਗੇ ਠੀਕ?
ਹਾਂਜੀ।
ਜੀ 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 ਚਲੋ, ਸੋ ਪਹਿਲੀ ਵਾਰ ਆਏ ਨੇ, ਕੁਝ ਕੁ ਹੋਰ ਲੋਕ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਤੁਹਾਡਾ ਕੀ ਨਾਂ ਹੈ ਜੀ?
ਜੀਤ ਸਿੰਘ ਹੈ ਜੀ।
ਅੱਛਾ, ਕਿੱਥੋਂ ਆਏ ਹੋ?
ਅਸੀਂ ਕੋਟੇ ਸਿੱਖਾਂ ਤੋਂ ਆਏ ਜੀ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਅਹ ਖੂਨ ਗਾੜਾ ਸੀ, ਲੀਵਰ ਫੈਟੀ ਸੀ ਤੇ ਅੰਗਰੇਜ਼ੀ ਦਵਾਈਆਂ ਬਹੁਤ ਖਾਧੀਆਂ ਤੇ ਪਰ ਨਹੀਂ ਸੈੱਟ ਆਇਆ ਕੰਮ ਜੀ, ਤੇ ਪਰ ਡਾਕਟਰ ਸਾਹਿਬ ਨੇ ਠੀਕ ਕਰਤਾ ਜੀ ਸਾਨੂੰ।
ਅੱਛਾ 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 ਅੱਛਾ, ਕਿਵੇਂ ਠੀਕ ਕੀਤਾ?
ਅਹ ਬੂੰਦਾਂ ਵਾਲੀ ਦਵਾਈ ਨਾਲ ਜੀ। ਬਿਲਕੁਲ, ਹਾਂਜੀ, ਦੋ ਇੱਕ ਵਾਰੀ ਦੂਜੀ ਵਾਰੀ ਲੈ ਕੇ ਚੱਲੇ ਜੀ ਹੁਣ।
ਅੱਛਾ, ਬੂੰਦਾਂ ਵਾਲੀ ਦਵਾਈ। ਅੱਛਾ ਅੱਛਾ
ਹਾਂ, ਬਿਲਕੁਲ ਹੁਣ ਠੀਕ ਹੈ ਜੀ। ਨਹੀਂ ਤਾਂ ਕੰਮ ਨੂੰ ਬਿਲਕੁਲ ਨਹੀਂ ਸੀ ਚਿੱਤ ਕਰਦਾ, ਡਿੱਗਾ ਡਿੱਗਾ ਸਰੀਰ ਰਹਿੰਦਾ ਸੀ।
ਅੱਛਾ
ਹੁਣ ਬਿਲਕੁਲ ਸੈੱਟ ਹੈ ਜੀ।
ਅੱਛਾ ਤੇ
ਹਾਂਜੀ, ਤੇ ਸਾਡੇ ਰਿਸ਼ਤੇਦਾਰਾਂ ਨੂੰ ਆਰਾਮ ਆਇਆ, ਉਹਨਾਂ ਦੇ ਪੀੜਾਂ ਦੀ ਜ਼ਿਆਦਾ ਸਮੱਸਿਆ ਸੀ।
ਅੱਛਾ, ਕੀ ਸੀ ਪ੍ਰੋਬਲਮ?
ਪੀੜਾਂ ਪੀੜਾਂ ਗਿੱਟਿਆਂ 'ਚ ਪੀੜਾਂ ਨਿਕਲਦੀਆਂ ਸੀ, ਲੱਤਾਂ ਬਾਹਾਂ। ਉਹਨਾਂ ਨੇ ਮੈਨੂੰ ਦੱਸ ਪਾਈ ਤੇ ਫਿਰ ਮੈਂ ਦੋ ਵਾਰੀ ਆ ਗਿਆ ਜੀ। ਬਿਲਕੁਲ ਠੀਕ ਹੈ ਜੀ। ਅੰਗਰੇਜ਼ੀ ਦਵਾਈ ਬਹੁਤ ਖਾਧੀ, ਲੁਧਿਆਣੇ ਵੀ ਲਿਆਉਂਦੇ ਰਹੇ।
ਅੱਛਾ,
ਹਾਂ, ਤੇ ਪਰ ਇੱਥੋਂ ਸੈੱਟ ਹੋ ਗਏ ਜੀ।
ਤੇ ਕਿੰਨੇ ਟਾਈਮ 'ਚ ਠੀਕ ਹੋਣਾ ਸ਼ੁਰੂ ਹੋ ਗਏ?
ਬਸ ਹਫ਼ਤੇ 'ਚ ਖਾਧੀ ਦਵਾਈ, ਚੌਂ ਪੰਜਾਂ ਦਿਨਾਂ ਖਾਂਦਿਆਂ ਸਾਰੇ ਪ- ਫਰਕ ਪੈਂਦਾ ਗਿਆ ਜੀ।
ਅੱਛਾ
ਹਾਂ, ਬਿਲਕੁਲ ਠੀਕ ਹੈ। ਇੱਕ ਸਾਡਾ ਕੰਮ ਬੜਾ ਇੱਟਾਂ ਦਾ ਕੰਮ ਆ, ਰਾਜਗੀਰੀ ਦਾ ਕਰਦੇ ਤੇ ਜ਼ਿਆਦਾ ਹਾਰਡ ਵਰਕ ਕੰਮ ਸੀ, ਪਰ ਸੈੱਟ ਹੈ ਜੀ ਹੁਣ ਬਿਲਕੁਲ।
ਅੱਛਾ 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 ਹੁਣ ਠੀਕ ਹੈ।
ਹਾਂਜੀ, ਬਿਲਕੁਲ ਸੈੱਟ ਹੈ ਜੀ।
ਜੀ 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 ਚਲੋ।
ਹਾਂ ਮਹਾਰਾਜ, ਠੀਕ ਹੈ ਸਰ।
ਅੱਛਾ, ਜਿਹੜੇ ਲੋਕ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ, ਅ, ਜਿਨ੍ਹਾਂ ਦੇ ਪੀੜਾਂ ਨਿਕਲਦੀਆਂ ਨੇ, ਜਿਨ੍ਹਾਂ ਦੇ ਸਰੀਰ ਦੇ ਵਿੱਚ ਥਕਾਵਟ ਰਹਿੰਦੀ ਹੈ, ਉਹਨਾਂ ਨੂੰ ਕੀ ਕਹੋਗੇ?
ਮੈਂ ਤਾਂ ਨਾ ਜੀ ਆਉਣਾ ਚਾਹੀਦਾ ਜੀ, ਬਿਲਕੁਲ, ਮਤਲਬ ਦਵਾਈ ਲੈਣੀ ਚਾਹੀਦੀ ਹੈ ਇੱਥੋਂ, ਬਚੋ ਅੰਗਰੇਜ਼ੀ ਦਵਾਈਆਂ ਤੋਂ ਵੀ, ਸਭ ਤੋਂ ਵਧੀਆ ਜੀ।
ਅੱਛਾ, ਜੀ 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 ਮਤਲਬ ਤੁਸੀਂ ਅੰਗਰੇਜ਼ੀ ਦਵਾਈਆਂ ਖਾ ਖਾਧੀਆਂ ਨੇ?
ਹਾਂ, ਖਾ ਕੇ ਐਵੇਂ ਢਿੱਡ ਭਰੀਦਾ ਜੀ, ਝੜ ਦੇ ਝੜ ਆਰਾਮ ਰਹਿੰਦਾ ਸੀ, ਘੰਟਾ ਕੁ ਬਸ ਸਰੀਰ ਬਣ ਜਾਂਦਾ, ਫੇਰ ਉਹੋ ਜਿਹਾ ਹੋ ਜਾਂਦਾ ਜੀ।
ਹੂੰ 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 ਹੂੰ
ਪਰ ਹੁਣ ਸੈੱਟ ਹੈ ਜੀ, ਹੁਣ ਤਿੰਨ ਵਾਰੀ ਖਾਈ ਦੀ, ਸਵੇਰੇ, ਦੁਪਹਿਰੇ, ਬਸ।
ਅੱਛਾ ਅੱਛਾ,
ਜਿਵੇਂ ਬਸ ਸੈੱਟ ਹੈ ਜੀ ਹੁਣ, ਬਿਲਕੁਲ ਸਹੀ ਹੈ ਜੀ।
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ। ਇੱਕ ਹੋਰ ਸੱਜਣ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਤੁਹਾਡਾ ਕੀ ਨਾਂ ਹੈ?
ਦਰਸ਼ਨ ਸਿੰਘ ਜੀ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਕੋਟ ਸਿੱਖਾਂ ਤੋਂ ਹੀ।
ਅੱਛਾ, ਤੁਹਾਨੂੰ ਕੀ ਪ੍ਰੋਬਲਮ?
ਸਰ ਜੀ, ਮੇਰੇ ਨਾ ਮਸਲ ਪੇਨ ਰਹਿੰਦੀ, ਅਸੀਂ ਮਿਸਤਰੀ ਦਾ ਕੰਮ ਕਰਦੇ ਰਾਜਗਿਰੀ ਦਾ।
ਅੱਛਾ, ਤੁਸੀਂ ਇਹਨਾਂ ਦੇ ਨਾਲ ਹੀ ਹੋ?
ਹਾਂਜੀ ਹਾਂ, ਨਾਲ ਹੀ ਆ ਜੀ। ਅਸੀਂ ਇੱਕ ਗਰੁੱਪ 'ਚ ਕਾਫੀ ਚਿਰ ਤੋਂ ਕੰਮ ਕਰਦੇ ਅਤੇ ਮਸਲ ਪੇਨ ਸੀਗੀ ਅਤੇ ਮੇਰੇ ਵੀ ਜਿਨ੍ਹਾਂ ਨੇ ਇਹਨਾਂ ਨੂੰ ਭੇਜਿਆ, ਉਹਨਾਂ ਨੇ ਸਾਡੇ ਰਿਸ਼ਤੇਦਾਰੀ ਉਹ ਵੀ, ਉਹਨਾਂ ਨੇ ਮੈਨੂੰ ਭੇਜਿਆ ਵੀ ਉਹਨਾਂ ਦੇ ਵੀ ਉਹਨਾਂ ਨੇ ਪੀੜਾਂ ਕਰਕੇ ਉਹਨਾਂ ਨੇ ਕਹਿੰਦੇ ਤੁਸੀਂ ਉੱਥੋਂ ਲਓ ਦਵਾਈ।
ਅੱਛਾ ਅੱਛਾ, ਹੂੰ ਹੂੰ
ਤਕਰੀਬਨ ਮੈਨੂੰ ਹੋ ਗਏ ਆ ਮਹੀਨੇ ਤੋਂ ਉੱਪਰ ਹੋ ਗਈ ਦਵਾਈ ਲਈ ਲੈਂਦੇ ਨੂੰ।
ਠੀਕ ਹੈ।
ਹੁਣ ਇਸ ਵਾਰ ਤਾਂ ਨਹੀਂ ਤਾਂ ਰਾਤ ਨੂੰ ਸੌਂ ਨਹੀਂ ਸੀ ਸਕਦਾ ਜੀ ਮੈਂ ਬਿਲਕੁਲ ਹੀ।
ਅੱਛਾ,
ਹਾਂ ਬਿਲਕੁਲ, ਹੁਣ ਇਸ ਵਕਤ ਵਧੀਆ ਸੌਂਦੇ ਵੀ, ਵਧੀਆ ਕੰਮ ਵੀ ਕਰਦੇ ਹਾਂ ਅਤੇ ਜਾਣੀ ਕਿ ਇਸ ਵਕਤ ਸੱਤਰ ਪਰਸੈਂਟ ਮੈਨੂੰ ਫਰਕ ਆ ਜੀ।
ਹੂੰ ਸੱਤਰ ਪਰਸੈਂਟ।
ਹਾਂਜੀ, ਨਹੀਂ ਤਾਂ ਮੈਡੀਸਨ ਲਈ ਦੀ ਸੀਗੀ, ਤੜਕੇ ਸੌ ਡੇਢ ਸੌ ਦੀ ਲੈ ਕੇ ਆਉਣੀ, ਸੁਬਾਹ ਖਾਣੀ, ਦੁਪਹਿਰੇ ਖਾਣੀ ਅੰਗਰੇਜ਼ੀ, ਉਹ ਦੋ ਘੰਟੇ ਨਸ਼ਾ ਰਹਿਣਾ, ਫਿਰ ਉਹ ਹਾਲ।
ਹੂੰ ਹੂੰ
ਅਤੇ ਹੁਣ ਬਹੁਤ ਜ਼ਿਆਦਾ ਫਰਕ ਹੈ। ਅਸੀਂ ਤਾਂ ਕਹਿੰਦੇ ਵੀ ਅੰਗਰੇਜ਼ੀ ਦਵਾਈਆਂ ਦਾ ਤਾਂ ਕੋਈ ਫਾਇਦਾ ਨਹੀਂ ਖਾਣ ਦਾ ਜੀ, ਇੱਥੇ ਪ੍ਰਾਈਵੇਟ ਆਯੁਰਵੈਦਿਕ ਦਵਾਈ ਲਓ, health ਬਹੁਤ ਵਧੀਆ ਟੋਪ ਦੀ ਦਵਾਈ ਹੈ ਜੀ ਸਾਡੇ ਮਤਲਬ ਐਕਸਪੀ ਐਕਸਪੀਰੀਅੰਸ ਮੁਤਾਬਕ ਜੀ।
ਜੀ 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 ਜੀ
ਜਿੰਨੀ ਸਾਡੀ ਹਾਰਡ ਵਰਕਿੰਗ ਆ ਨਹੀਂ, ਇਸ ਤੋਂ ਉੱਤੇ ਕੋਈ ਦਵਾਈ ਨਹੀਂ ਹੋ ਸਕਦੀ, ਮੈਂ ਤਾਂ ਐਂਡ ਕਹਿ ਦਿੰਦਾ।
ਕਿਆ ਜੀ ਜੀ ਸੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ।
ਹਾਂਜੀ।
ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਇਸ ਵੇਲੇ ਦਿਖਾ ਰਹੇ ਹਾਂ।
ਅ, ਤੁਹਾਡੇ ਤਜ- ਤੁਹਾਡੇ ਨਾਲ ਤਜਰਬੇ ਨੇ ਜਿਹੜੇ ਉਹ ਸਾਂਝੇ ਕੀਤੇ ਨੇ, ਪਰ ਉਮੀਦ ਕਰਦਾ ਕਿ ਇਸ ਵੀਡੀਓ ਦੇ ਵਿੱਚ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਅਸੀਂ ਤੁਹਾਡੇ ਨਾਲ ਸ਼ੇਅਰ ਕੀਤਾ ਹੈ, ਉਸ ਨੂੰ ਤੁਸੀਂ ਆਪਣੀ ਮਰਜ਼ੀ ਨਾਲ ਇਸਤੇਮਾਲ ਬਿਲਕੁਲ ਵੀ ਨਹੀਂ ਕਰਨਾ। ਹਮੇਸ਼ਾ ਇੱਕ ਚੰਗੇ vaid, ਡਾਕਟਰ, ਹਕੀਮ ਦੀ ਸਲਾਹ ਦੇ ਨਾਲ ਹੀ ਉਸ ਨੁਸਖੇ ਨੂੰ, ਉਸ ਫਾਰਮੂਲੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਆਉਣਾ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ, ਫਾਰਮੂਲਾ ਕਈ ਵਾਰ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਵੀ ਕਰ ਸਕਦਾ ਹੈ। ਧੰਨਵਾਦ।